ਉੱਪਰ ਦੀ ਲੰਘ ਰਹੀਆਂ, ਗੁਜ਼ਰ ਰਹੀਆਂ ਬਿਜਲੀ ਦੀਆਂ ਨੰਗੀਆਂ ਤਾਰਾਂ ਦਾ ਜਾਲ, ਹੇਠਾਂ ਮੌਤ ਨੂੰ ਦਾਵਤਾਂ ਦਿੰਦੇ, ਮੌਤ ਨੂੰ
ਸਾਰਾ
ਬੰਦੇ ਹੈਗੇ ਲੱਗੇ ਹੋਏ ਕਿ ਨਹੀਂ, ਇਹ ਤੁਸੀਂ ਦੱਸਣਾ ਵੀ ਹਾਂ, ਅਸੀਂ ਤਾਂ ਕਹਿ ਰਹੇ ਹਾਂ, ਉੱਪਰ ਤਾਰਾਂ ਕੰਨੀ ਹੱਥ ਕਰਕੇ ਕਹਿ ਸਕਦੇ ਹਾਂ। ਦੇਖੋ, ਇਸ ਵਜ੍ਹਾ ਕਰਕੇ ਹੀ ਇਹਨਾਂ ਨੇ ਸਾਡਾ ਫੋਨ
ਦੇਖੋ, ਤੁਹਾਡੇ ਸਾਹਮਣੇ ਤੁਸੀਂ ਦਿਖਾ ਰਹੇ ਹੋ, ਟਰੱਕ ਲੋਡ ਹੋ ਰਿਹਾ ਹੈ। ਇੱਕ ਤਾਂ ਇਹ ਰਿਹਾਇਸ਼ੀ ਏਰੀਆ ਜੀ, ਰਜੀਏ ਇਹਨੂੰ ਬੜੀ ਬੜੀਆਂ ਗੱਡੀਆਂ ਨੇ, ਕਿਸੇ ਦਾ ਕੋਈ ਹਤਾਹਤ ਹੋ ਜਾਵੇ, ਕੋਈ ਨੁਕਸਾਨ ਹੋ ਜਾਵੇ। ਹੁਣ ਤਾਰਾਂ ਉੱਪਰ ਦੇਖੋ, ਜਮਾਂ ਹੀ ਨਾਲ ਲੱਗੀਆਂ ਨੇ, ਉਹ ਲੱਗ ਕੇ ਜਾਂਦੇ ਨੇ, ਪਾਈਪਾਂ ਪਈਆਂ ਨੇ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ Punjab Live 18 News, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ ਵਿਸ਼ੇਸ਼ ਰਿਪੋਰਟ।
ਉੱਪਰ ਦੀ ਲੰਘ ਰਹੀਆਂ, ਗੁਜ਼ਰ ਰਹੀਆਂ ਬਿਜਲੀ ਦੀਆਂ ਨੰਗੀਆਂ ਤਾਰਾਂ ਦਾ ਜਾਲ, ਹੇਠਾਂ ਮੌਤ ਨੂੰ ਦਾਵਤਾਂ ਦਿੰਦੇ, ਮੌਤ ਨੂੰ ਮਜ਼ਾਕ ਕਰਦੇ ਰੋਜ਼ਾਨਾ ਓਵਰਲੋਡ ਕਬਾੜ ਦੇ ਟਰੱਕ ਭਰੇ ਜਾ ਰਹੇ ਹਨ Khanna ਦੇ ਬਿੱਲਾਂ ਵਾਲੀ ਛੱਪੜੀ ਰਿਹਾਇਸ਼ੀ ਇਲਾਕੇ 'ਚ, ਪਰੰਤੂ Khanna ਪ੍ਰਸ਼ਾਸਨ ਇਸ ਪਾਸੇ ਪਤਾ ਨਹੀਂ ਕਿਉਂ ਨਹੀਂ ਧਿਆਨ ਦੇ ਰਿਹਾ ਹੈ। ਦੂਜੇ ਪਾਸੇ ਮੁਹੱਲਾ ਨਿਵਾਸੀਆਂ ਦਾ ਕਹਿਣਾ ਕਿ ਅਸੀਂ Khanna ਦੇ ਐਸਡੀਐਮ, Khanna ਨਗਰ ਕੌਂਸਲ ਦੇ ਈਓ ਸਾਹਿਬ ਨੂੰ ਇਹਨਾਂ ਦੇ ਖਿਲਾਫ ਕਈ ਵਾਰੀ ਦਰਖਾਸਤਾਂ, ਸ਼ਿਕਾਇਤਾਂ ਕਰ ਚੁੱਕੇ ਹਾਂ, ਪਰੰਤੂ ਇਹਨਾਂ ਦੇ ਉੱਪਰ ਤੱਕ ਪਹੁੰਚ ਹੋਣ ਕਰਕੇ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਮੁਹੱਲਾ ਵਾਸੀਆਂ ਦਾ ਕਹਿਣਾ ਕਿ ਇਹਨਾਂ ਨੇ ਤਾਂ ਸਾਡੇ ਮੋਬਾਈਲ ਵੀ ਤੋੜ ਦਿੱਤੇ। ਇਹਨਾਂ ਤੋਂ ਮੁਹੱਲਾ ਵਾਸੀ, ਬਾਜ਼ਾਰ ਵਾਲੇ ਦੁਕਾਨਦਾਰ ਬਹੁਤ ਹੀ ਪਰੇਸ਼ਾਨ ਹਨ। ਦੂਜੇ ਪਾਸੇ ਇਸ ਕਬਾੜ ਦੇ ਮਾਲਕ ਦਾ ਕਹਿਣਾ ਕਿ ਸਾਡੀਆਂ ਤਾਂ ਪਾਈਪਾਂ ਪਾ ਰੱਖੀਆਂ ਹਨ। ਲੋਕਾਂ ਦਾ ਕਹਿਣਾ ਕਿ ਅਸੀਂ ਉੱਪਰ ਤੱਕ ਦਰਖਾਸਤਾਂ, ਸ਼ਿਕਾਇਤਾਂ ਕਰ ਚੁੱਕੇ ਹਾਂ, ਪਰੰਤੂ ਇਹਨਾਂ ਦੀ ਉੱਪਰ ਤੱਕ ਪਹੁੰਚ ਕਰਕੇ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਅਗਰ ਕੋਈ ਵੱਡਾ ਹਾਦਸਾ ਹੋ ਗਿਆ ਤਾਂ ਸਾਰੀ ਮਾਰਕੀਟ ਨੂੰ ਜਾਨੀ ਮਾਲੀ ਨੁਕਸਾਨ ਹੋਣ ਦਾ ਖਤਰਾ ਬਣਿਆ ਹੋਇਆ ਹੈ। ਇਸ ਸੰਬੰਧੀ ਵੀਡੀਓ ਵੀ ਵਾਇਰਲ ਹੋਈ ਹੈ। ਤੁਸੀਂ ਆਪ ਹੀ ਦੇਖ ਲਵੋ ਕਿਵੇਂ ਸ਼ਰੇਆਮ ਮੌਤ ਨੂੰ ਸੱਦਾ ਦੇ ਕੇ, ਮੌਤ ਨੂੰ ਮਜ਼ਾਕ ਕਰਦੇ ਹੋਏ ਕਬਾੜ ਗੱਤੇ ਦੇ ਓਵਰਲੋਡ ਟਰੱਕ ਭਰੇ ਜਾ ਰਹੇ ਹਨ। ਸ਼ਰੇਆਮ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਹਨ, ਪਰੰਤੂ ਪਤਾ ਨਹੀਂ ਪ੍ਰਸ਼ਾਸਨ ਖਾਮੋਸ਼ ਕਿਉਂ ਹੈ। ਦੱਸਦੀ ਹੈ ਕਿ ਇਹ Khanna ਦਾ ਰਿਹਾਇਸ਼ੀ ਇਲਾਕਾ ਬਿੱਲਾਂ ਵਾਲੀ ਛੱਪੜੀ ਹੈ ਔਰ ਦੂਸਰੇ ਪਾਸੇ ਇਸ ਕਬਾੜ ਦੀ ਦੁਕਾਨ ਦੇ ਮਾਲਕ ਦਾ ਲਾਪਰਵਾਹੀ ਭਰਿਆ ਜਵਾਬ ਕਿ ਅਸੀਂ ਤਾਂ ਪਾਈਪਾਂ ਪਾ ਰੱਖੀਆਂ ਹਨ। ਇਸ ਸੰਬੰਧੀ ਆਮ ਆਦਮੀ ਪਾਰਟੀ ਦੇ ਕੌਂਸਲਰ ਸੁਖਮਨਜੀਤ ਸਿੰਘ ਦਾ ਕਹਿਣਾ ਕਿ ਕਿਸੇ ਗਰੀਬ ਨੇ ਮਰ ਜਾਣਾ ਹੈ, ਕਿਸੇ ਨੇ ਕੋਈ ਸਾਰ ਨਹੀਂ ਲੈਣੀ। ਉਹਨਾਂ ਸਰਕਾਰ ਅਤੇ Khanna ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਇਹ ਸਭ ਕੁਝ ਬੰਦ ਹੋਣਾ ਚਾਹੀਦਾ ਹੈ। ਦੂਜੇ ਪਾਸੇ ਮੁਹੱਲਾ ਵਾਸੀ ਜੋਰਾ ਸਿੰਘ ਦਾ ਕਹਿਣਾ ਕਿ ਇਹ ਰਾਜੂ ਨਾਮਕ ਕਬਾੜੀਏ ਦਾ ਗੋਦਾਮ ਹੈ, ਅਗਰ ਕੋਈ ਵੱਡਾ ਹਾਦਸਾ ਵਾਪਰਿਆ ਤਾਂ ਉਸ ਦਾ ਜ਼ਿੰਮੇਵਾਰ ਉਹ ਆਪ ਹੋਵੇਗਾ, ਜੋ ਪੈਸਿਆਂ ਦੇ ਲਾਲਚ ਵਸ ਰੋਜ਼ਾਨਾ ਓਵਰਲੋਡ ਕਬਾੜ ਦੇ ਟਰੱਕ ਭਰਵਾ ਰਿਹਾ ਹੈ। ਮਹੱਲਾ ਵਾਸੀਆਂ ਲੋਕਾਂ ਦੀ ਪੰਜਾਬ ਸਰਕਾਰ ਅਤੇ Khanna ਪ੍ਰਸ਼ਾਸਨ ਤੋਂ ਮੰਗ ਹੈ ਕਿ ਇਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਤਾਂ ਜੋ ਕੋਈ ਵੱਡਾ ਹਾਦਸਾ ਹੋਣ ਤੋਂ ਬਚਾਅ ਹੋ ਸਕੇ।
ਉਹ ਦੇਖੋ ਨਾਲ ਹਾਂ, ਨਹੀਂ, ਪਾਈਪਾਂ ਪਾਈਆਂ ਤੇ ਉੱਤੇ ਮੇਨ ਲਾਈਨ ਜਾ ਰਹੀ ਹੈ।
ਪਾਈਪਾਂ ਪਾਈ ਹੋਈਆਂ ਨੇ ਜੀ। ਕੋਈ ਮੇਨ ਲਾਈਨ।
ਇਲੈਕਟ੍ਰੀਸ਼ਨ ਵਾਲਾ ਨਹੀਂ।
ਬਿੱਲਾਂ ਵਾਲੀ ਛੱਪੜੀ ਹੈ ਜੀ। ਆਹ ਟਰੱਕ ਖੜਾ ਜੀ, ਆਹ ਉੱਪਰ ਬਿਜਲੀ ਦੀਆਂ ਤਾਰਾਂ ਨਿਕਲਦੀਆਂ ਨੇ ਮੇਨ ਹਾਈਵੇ ਦੀਆਂ, ਤੇ ਬੰਦਾ ਗੱਤਾ ਦੇਖੋ ਜੀ ਰੱਖਣ ਲੱਗਾ ਹੈ ਤੇ ਤਾਰਾਂ ਨਾਲ ਲੱਗੀਆਂ ਹੋਈਆਂ ਨੇ। ਇੰਨਾ ਰਿਸਕ ਕਰਦੇ ਨੇ ਵੀ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਲੋਕਾਂ ਨੂੰ ਵੀ ਸਾਲੇ ਦੋ ਬੰਡਲ ਘੱਟ ਰੱਖ ਲਈਏ ਤੇ ਕੱਲ੍ਹ ਨੂੰ ਇਹ ਸਾਰੀ ਮਾਰਕੀਟ 'ਚ, ਆਹ ਸਾਰੀ ਮਾਰਕੀਟ ਹੈ, ਇਹ ਕਿੱਡਾ ਬੜਾ ਨੁਕਸਾਨ ਹੋ ਸਕਦਾ। ਦੇਖ ਲਓ, ਆਹ ਸਾਰੀ ਮਾਰਕੀਟ ਆ ਬਾਬਾ ਜੀ। ਆਹ ਦੇਖੋ, ਔਰ ਬੰਦਾ ਉਹ ਦੇਖੋ ਸ਼ਰੇਆਮ ਲੱਗਾ ਹੈ।
ਇਹ ਟਾਈਮ ਕੋਈ ਵੀ ਹਾਦਸਾ ਹੋ ਸਕਦਾ।
ਇਹ ਕਿਸੇ ਟਾਈਮ ਕੋਈ ਵੀ ਹਾਦਸਾ ਹੋ ਸਕਦਾ ਇੱਥੇ, ਹਨਾ। ਇਹਨੂੰ ਕੋਈ ਨਹੀਂ ਰੋਕਦਾ, ਕੋਈ ਨਹੀਂ ਇਹਨੂੰ ਪੁੱਛਦਾ। ਇਹ ਬਹੁਤ ਹੀ ਬੜਾ ਗਲਤ ਕੰਮ ਹੈ। ਦੇਖੋ ਕੀ ਹੋ ਰਿਹਾ।
ਹਾਂਜੀ, ਕੀ ਨਾਮ ਜੀ ਆਪਣਾ?
ਮੇਰਾ ਨਾਮ ਜੋਰਾ ਸਿੰਘ ਜੀ।
ਕਿੱਥੇ ਰਿਹਾਇਸ਼ ਹੈ ਤੁਹਾਡੀ?
ਇੱਥੇ ਹੀ ਇਸ ਮੋੜ ਤੇ ਹੀ ਗਲੀ ਦੇ।
ਤੁਹਾਡੇ ਪਿਛਲੇ ਪਾਸੇ ਜਿਹੜੇ ਆ ਟਰੱਕ ਲੱਦ ਰਹੇ ਨੇ ਕੋਈ ਕਬਾੜ, ਕਿਹੜਾ ਕਬਾੜੀ ਹੈ?
ਇਹ ਹੈ ਜੀ ਰਾਜੂ ਬੋਤਲ।
ਅੱਛਾ।
ਇਹਨਾਂ ਨੇ ਤਾਰਾਂ ਤੱਕ ਉੱਪਰ ਬੰਦੇ ਲਮਕਦੇ ਨੇ ਤਾਰਾਂ ਦੇ ਨਾਲ। ਇਹ ਜਾਣੀ ਕਿ ਖੁਦਾ ਨਾ ਖਾਸਤਾ ਹੋ ਗਿਆ, ਇਹਦਾ ਜ਼ਿੰਮੇਵਾਰ ਇਹ ਆ। ਅਸੀਂ ਇਹਨਾਂ ਨੂੰ ਕਈ ਵਾਰ ਐਪਲੀਕੇਸ਼ਨ ਦਿੱਤੀਆਂ ਐਸਡੀਐਮ ਦੇ ਵੀ ਤੇ ਇੱਥੇ ਆਪਣਾ ਕਮੇਟੀ 'ਚ ਵੀ, ਪਰ ਇਹਨਾਂ ਦੀ ਕੋਈ ਪਹੁੰਚ ਕਰਕੇ ਕੋਈ ਸਾਡੀ ਨਹੀਂ ਸੁਣ ਰਿਹਾ।
ਅੱਛਾ।
ਹਾਂਜੀ, ਇਹ ਗੱਲਾਂ ਨੇ, ਸਾਰੇ ਮਹੱਲੇ ਵਾਲੇ ਵੀ ਸਾਡੇ ਨਾਲ ਨੇ।
ਇਹ ਰੋਜ਼ ਦੇ ਰੋਜ਼ ਇਸ ਤਰ੍ਹਾਂ ਹੀ ਲੱਦ ਹੁੰਦੇ?
ਰੋਜ਼ ਇਹ ਬਿਨ ਨਾਗਾ ਹੋ ਰਿਹਾ ਜੀ ਇਹ।
ਇਸ ਟਾਈਮ ਉਹ ਦੇਖੋ ਜਿਹੜਾ ਭਈਆ ਉੱਪਰੋਂ ਤਾਰਾਂ ਨਾਲ ਲੱਗ ਰਿਹਾ।
ਹਾਂ, ਦੇਖੋ ਤੁਸੀਂ ਹੁਣ ਬੰਦੇ ਹੈਗੇ ਲੱਗੇ ਹੋਏ ਕਿ ਨਹੀਂ, ਇਹ ਤੁਸੀਂ ਦੱਸਣਾ ਵੀ ਹਾਂ, ਅਸੀਂ ਤਾਂ ਕਹਿ ਰਹੇ ਹਾਂ, ਉੱਪਰ ਤਾਰਾਂ ਕੰਨੀ ਹੱਥ ਕਰਕੇ ਕਹਿ ਸਕਦੇ ਹਾਂ।
ਸਾਰਾ।
ਦੇਖੋ, ਇਸ ਵਜ੍ਹਾ ਕਰਕੇ ਹੀ ਇਹਨਾਂ ਨੇ ਸਾਡਾ ਫੋਨ ਤੋੜਿਆ, ਇਸ ਵਜ੍ਹਾ ਕਰਕੇ, ਔਰ ਫੋਨ ਫਿਰ ਲੈ ਕੇ ਵੀ ਦਿੱਤਾ, ਇਹ 'ਚ ਕੋਈ ਸ਼ੱਕ ਨਹੀਂ, ਤੋੜਿਆ ਵੀ ਇਹਨਾਂ ਨੇ।
ਐਮਸੀ ਸਾਹਿਬ, ਤੁਹਾਡੀ ਸਰਕਾਰ ਹੈ ਔਰ ਤੁਸੀਂ ਕੌਂਸਲਰ ਹੋ ਔਰ ਦੇਖੋ ਤੁਸੀਂ ਤਾਰਾਂ ਦੇ ਨਾਲ ਦੇਖੋ ਕਿਵੇਂ ਆਪਣੀ ਜਾਨ ਨੂੰ ਖਤਰੇ 'ਚ ਪਾ ਕੇ ਉਹ ਦੇਖੋ ਲਦਾਈ ਹੋ ਰਹੀ ਹੈ, ਕਬਾੜੀਏ ਸਰੇਆਮ ਲੱਦ ਰਹੇ ਨੇ, ਮੇਨ ਲਾਈਨਾਂ ਜਾ ਰਹੀਆਂ, ਤੇ ਇਸ ਸੰਬੰਧੀ ਕੀ ਕਹਿਣਾ ਤੁਹਾਡਾ?
ਜੀ ਦੇਖੋ, ਮੈਂ ਇੱਥੋਂ ਲੰਘਿਆ ਜਾ ਰਿਹਾ ਸੀ, ਇਹ ਬਿੱਲਾਂ ਵਾਲੀ ਛੱਪੜੀ ਦਾ ਏਰੀਆ।
ਹਾਂਜੀ।
ਇੱਥੇ ਆ ਦੇਖੋ, ਤੁਹਾਡੇ ਸਾਹਮਣੇ ਤੁਸੀਂ ਦਿਖਾ ਰਹੇ ਹੋ, ਟਰੱਕ ਲੋਡ ਹੋ ਰਿਹਾ ਹੈ। ਇੱਕ ਤਾਂ ਇਹ ਰਿਹਾਇਸ਼ੀ ਏਰੀਆ ਜੀ, ਰਜੀਸ਼ ਇਹਨੂੰ ਬੜੀ ਬੜੀਆਂ ਗੱਡੀਆਂ ਨੇ, ਕਿਸੇ ਦਾ ਕੋਈ ਹਤਾਹਤ ਹੋ ਜਾਵੇ, ਕੋਈ ਨੁਕਸਾਨ ਹੋ ਜਾਵੇ।
ਹੂੰ ਹੂੰ
ਹੁਣ ਤਾਰਾਂ ਉੱਪਰ ਦੇਖੋ ਜਮਾਂ ਹੀ ਨਾਲ ਲੱਗੀਆਂ ਨੇ, ਉਹ ਲੱਗ ਕੇ ਹੀ ਜਾਂਦੇ ਨੇ, ਪਾਈਪਾਂ ਪਈਆਂ ਨੇ, ਪਰ ਪਾਈਪਾਂ ਇਹਦਾ ਸਹੀ ਸੋਲੂਸ਼ਨ ਨਹੀਂ ਹੈ। ਜਦੋਂ ਕੋਈ ਬੰਦਾ ਉਹਦੇ ਨਾਲ ਟੱਚ ਹੋ ਗਿਆ ਤਾਂ ਕਿਸੇ ਦੇ ਘਰ ਦਾ ਕੋਈ ਗਰੀਬ ਆਦਮੀ ਮਰ ਜਾਣਾ, ਕੋਈ ਮੁੜ ਕੇ ਖੜਦਾ ਨਹੀਂ, ਕਿਸੇ ਨੇ ਜ਼ਿੰਮੇਵਾਰੀ ਨਹੀਂ ਲੈਣੀ ਹੈਗੀ। ਇਸ ਕਰਕੇ ਇਹਨੂੰ ਪੁਰਜੋਰ ਅਪੀਲ ਕਰਦਾ ਵੀ ਇਹਨੂੰ ਬਿਲਕੁਲ ਬੰਦ ਹੋਣਾ ਚਾਹੀਦਾ ਸਿਸਟਮ ਇਹ। ਆਪਣੀ ਗੱਡੀ ਲੱਦਣੀ ਆ ਰਾਤ ਨੂੰ ਜਾਂ ਕਿਤੇ ਬਾਹਰ ਕੱਢ ਕੇ ਲੱਦਣ, ਉਰੇ ਗੱਡੀ ਦਾ ਸਿਸਟਮ ਹੈ ਨਹੀਂਗਾ ਵੀ ਇਹ ਕਿਸੇ ਦਾ ਨੁਕਸਾਨ ਹੋ ਜੂਗਾ, ਧੀ ਪੁੱਤ ਮਰ ਜੂ, ਮਾਂ ਬਾਪ ਦਾ ਪੁੱਤ ਚਲੇ ਜਾਂਦਾ।
ਲੇਕਿਨ ਤੁਸੀਂ ਦੇਖੋ ਉੱਤੇ ਤਾਰਾਂ ਦਾ ਜਾਲ ਵਿਛਿਆ ਹੋਇਆ ਹੈ ਤੇ ਔਰ ਬਿਲਕੁਲ ਟਰੱਕ ਨਾਲ ਲੱਗ ਰਿਹਾ।
ਇਹ ਤਾਂ ਕੁਛ ਉੱਪਰ ਉੱਪਰ ਲੱਦਿਆ ਜਾਂਦਾ ਜੀ, ਇਹ ਤਾਂ ਤਰਪਾਲ ਪਾ ਲਈ ਇਹਨਾਂ ਨੇ, ਇਹ ਤਾਂ ਬਿਲਕੁਲ ਉੱਪਰ ਨੇ, ਮੇਰੇ ਕੋਲ ਵੀਡੀਓ ਹੈਗੀਆਂ ਨੇ।
ਮਜ਼ਦੂਰ ਨਾਲ। ਅੱਛਾ।